ਕੋਲੇ ਚੈੱਕ ਕਰਨ ਦਾ ਤਰੀਕਾ ਕੀ ਹੈ? ਆਹੀ ਹੈ ਨਾ? ਹਾਂਜੀ, ਅਸੀਂ ਤਾਂ ਇੱਥੇ ਬੈਠੇ ਹੀ ਮੰਡੀ 'ਚ ਲਾ ਰੱਖੇ ਨੇ ਵੀ ਜਿਹੜਾ ਮਰਜ਼ੀ ਆਰਸੀ ਦਿਖਾਏ ਆਪਣੇ ਨਾਂ ਤੇ ਆਰਸੀ ਹੈ।
ਕਹਿੰਦਾ ਮੈਂ
ਉਹ ਤਾਂ ਪਿੰਡਾਂ ਦੇ ਅੱਸੀ ਬੰਦੇ ਕੰਮ ਕਰਦੇ ਜੀ।
ਕਰੋ ਕੰਮ ਕੰਮ ਕੋਲ ਚੈੱਕ ਕਰ ਲਓ, ਕਰ ਲਓ, ਕਰ ਲਓ। ਆਦਰ ਕੁੜੀਆਂ ਖੜੀਆਂ ਜੀ। ਮੈਂ ਮੁੰਡਾ ਕਿਤੇ
ਮੈਂ ਕੁੜੀ ਹੈ ਜੀ, ਇਹ ਕੁੜੀ ਆ।
ਸਾਡੇ ਕੋਲੇ ਚੈੱਕ ਕਰਨ ਦਾ ਤਰੀਕਾ ਕੀ ਹੈ? ਆਹੀ ਹੈ ਨਾ? ਅਸੀਂ ਤਾਂ ਇੱਥੇ ਬੈਠੇ ਹੀ ਮੰਡੀ 'ਚ ਲਾ ਰੱਖੇ ਨੇ ਵੀ ਜਿਹੜਾ ਮਰਜ਼ੀ ਆਰਸੀ ਦਿਖਾਏ
ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ ਔਰ ਕਿਤੇ ਨਾ ਕਿਤੇ
ਦੱਸੋ ਕਿਹੜਾ? ਲਿਆਓ ਲਿਆਓ ਹੁਣੇ ਤਾਂ ਲਿਆ ਦਿਖਾਇਆ। ਉਹ ਚੈੱਕ ਕਰਾਂਗੇ, ਇਹ ਚੈੱਕ ਕਰਾਂਗੇ, ਇਹਨੂੰ ਚੈੱਕ ਕਰਾਂਗੇ, ਜਿਹੜਾ ਚਲਾਉਣ ਵਾਲਾ ਉਹਨੂੰ ਚੈੱਕ ਕਰਾਂਗੇ, ਜਿਹਦੀ ਕੋਈ ਪ੍ਰੋਬਲਮ ਨਹੀਂ ਉਹ ਦੱਸੋ।
ਜਿਹੜੇ ਮੀਟ ਦਿੰਦੇ ਆ, ਜਿਹੜੇ ਇਸੇ ਐਸੇ ਆ ਰਹੇ ਆ ਨਾ ਬੰਦੇ। ਦੇਖੋ ਸਰ ਜੀ, ਨਸ਼ਾ ਰੋਜ਼ ਵਿਕਦਾ ਰਾਤ ਨੂੰ ਦਸ ਵਜੇ ਤੋਂ ਲਾ ਕੇ ਦੋ ਵਜੇ ਤੱਕ ਰੋਜ਼ ਰਾਤ ਨੂੰ ਫਿਰ ਨਸ਼ਾ ਵਿਕਦਾਗਾ, ਹਰੇਕ ਗਲੀ 'ਚ ਵਿਕਦਾਗਾ ਉਰੇ। ਇਹਨਾਂ ਨੇ ਦਿਨ ਨੂੰ ਬੰਦ ਕਰਤਾ ਸਾਡੇ ਲੋਕਾਂ ਨੇ ਤੇ ਰਾਤ ਨੂੰ ਵੇਚਣ ਲੱਗ ਗਏ ਸਾਰੇ ਬੰਦੇ। ਮੈਂ ਸਰਕਾਰ ਅੱਗੇ ਰਿਕੁਐਸਟ ਕਰੂੰਗਾ ਕਿ ਰਾਤੀ ਇਹਨਾਂ ਨੂੰ ਚੱਕਿਆ ਜਾਵੇ ਬੰਦਿਆਂ ਨੂੰ, ਜਿੰਨੇ ਵੀ ਬੰਦੇ ਰਾਤ ਨੂੰ ਕੰਮ ਕਰਦੇ ਸਾਰੇ ਚੱਕੇ ਜਾਣ ਉੱਥੋਂ।
ਬੰਦ ਕਰਾ ਕਰਾ ਕੇ ਪਾਗਲ ਹੋ ਗਈ।
ਜਿਹੜਾ ਨਸ਼ਾ ਲੈਣ ਜਾ ਰਿਹਾ
ਜਾ ਰਹੀ ਹੈ।
ਕਿਹੜਾ
ਪ੍ਰਸ਼ਾਸਨ ਨੂੰ ਰੇਡ ਕੀਤੀ ਜਾ ਰਹੀ ਹੈ।
ਸਾਰੇ ਜਿੰਨੇ ਵੀ ਨੇ ਸੱਤੇ ਬੰਦੇ ਆਉਂਦੇ ਸੀ ਸਾਰੇ ਉਰੇ। ਇਹ ਤੂੰ ਨਾ ਸਾਡੀ ਕਲੋਨੀ ਦਾ।
ਕੀ ਨਾਂ ਤੇਰਾ?
ਨਹੀਂ, ਤੂੰ ਸਾਡੀ ਕਲੋਨੀ ਦਾ। ਤੂੰ
ਤੂੰ ਕੋਈ ਪ੍ਰੂਫ ਦਿਖਾ, ਤੇਰਾ ਨਾਂ
ਕਿੱਥੋਂ?
ਉਹ ਕਿਹੜਾ ਗਲੀ ਚੋਂ
ਇਹ ਸਾਰੇ ਜਿੰਨੇ ਵੀ ਹੈ ਨਾ ਇਵੇਂ ਦੇ ਅਣਪਛਾਤੇ ਬੰਦੇ ਆਂਦੇ ਸੀ ਸਾਰੇ ਉਰੇ। ਇਹ
ਇਹ ਵਾਰ ਸਾਰੇ ਲੈ ਜਾਂਦੇ।
ਹਲੋ ਲੜਨਾ ਨਹੀਂ ਆਪਣੇ ਨੂੰ ਨਿਕਲੇ ਜਿੰਨੇ ਵੀ ਹੈਗੇ ਬੰਦੇ।
ਕੌਣ ਢਾਉਗੀ? ਮੁਲਾਜ਼ਮ ਢਾਉਗੇ, ਅਸੀਂ ਢਾਵਾਂਗੇ।
ਮੁਲਾਜ਼ਮ ਤੁਸੀਂ ਦੱਸੋਗੇ, ਸ਼ਿਕਾਇਤ ਕਰੋਗੇ ਜਾ ਕੇ ਉੱਥੇ?
ਸ਼ਿਕਾਇਤ ਕਰੀਏ ਜਾ ਕੇ।
ਜਿਹੜੇ ਨਹੀਂ ਮੰਨ ਰਹੇ ਸਰੇਆਮ
ਜਿਹੜੇ ਨਹੀਂ ਮੰਨਦੇ ਉੱਦਾਂ ਕਿ ਤੁਸੀਂ ਨਾ ਕਿਉਂ ਨਹੀਂ ਬਖਦੇ? ਤੁਸੀਂ ਨਾ ਕਿਉਂ ਨਹੀਂ ਬਖਦੇ ਉੱਤੇ?
ਐਸੀ ਕੋਈ ਗਲੀ ਨਹੀਂ ਹੈਗੀ ਜਿੱਥੇ ਨਸ਼ਾ ਵਿਕਦਾ।
ਕੋਈ ਨਹੀਂ, ਐਵੇਂ ਇਕੱਠੇ ਕਰਕੇ ਇੱਕ ਰੈਜ਼ੋਲੂਸ਼ਨ ਪਾਸ ਕਰ ਲਓ ਯਾਰ।
ਸਾਡੇ ਦੇ ਮੋਟਰਸਾਈਕਲ ਕਰੋ ਤੇ ਸਾਡੇ ਨੂੰ ਪਰੇਸ਼ਾਨ ਕੀਤਾ ਜਾਂਦਾ ਗਾ। ਦੇਖੋ, ਮੈਂ ਐਸਐਸਪੀ ਨੂੰ ਵੀ, ਡੀਜੀਪੀ ਨੂੰ ਵੀ ਇਹ ਮੈਂ ਦਰਖਾਸਤ ਦਿੱਤੀ ਸੀ ਕਿ ਮੈਂ ਰਿਕੁਐਸਟ ਕੀਤੀ ਸੀ ਕਿ ਜਨਾਬ ਇੱਥੇ ਅੱਸੀ ਪਰਸੈਂਟ ਨਸ਼ਾ ਚੱਲਦਾ, ਸਾਡੇ ਉਰੇ ਬੱਚੇ ਬੱਚੇ ਨਸ਼ਾ ਵੇਚਣ ਲੱਗ ਗਏ, ਛੋਟੇ ਛੋਟੇ ਵੀ ਜਿੰਨੇ ਵੀ ਹੈਗੇ ਆ। ਲੇਕਿਨ ਸਾਨੂੰ ਇਹ ਕਹਿ ਕੇ ਜਿਹੜੇ ਸਾਡੇ ਮੁੱਖ ਬੰਦੇ ਹੈਗੇ ਉਹ ਨਹੀਂ ਆਂਦੇ ਅੱਗੇ, ਉਹ ਅੱਗੇ ਬੰਦ ਨਹੀਂ ਕਰਾਉਂਦੇ। ਇਹਨਾਂ ਨੂੰ ਇਹ ਪੁੱਛੋ ਕਿ ਇਹ ਨਸ਼ਾ ਸ਼ੁਰੂ ਕਿੰਨੇ ਕਰਾਇਆ? ਇਹ ਸਰ ਇਹ ਬੰਦ ਕਰਾਇਆ ਸਾਨੇ ਉਰੇ ਤਿੰਨ ਮਹੀਨੇ। ਜਸਪ੍ਰੀਤ ਕਾਹਲੋਂ ਆਏ ਸੀ ਉਰੇ, ਤਿੰਨ ਮਹੀਨੇ ਸਾਨੇ ਬੰਦ ਕਰਾਇਆ ਨਸ਼ਾ। ਉਰੇ ਖਲਵਾਇਆ ਕਿੰਨੇ ਇਹ ਨਸ਼ਾ?
ਕਿਹਨੇ ਕਰਵਾਇਆ ਤੁਸੀਂ ਦੱਸ ਦਿਓ ਨਾ।
ਜਿਹੜੇ ਇੱਥੇ ਆਪਣੇ ਮੁਤਬਰ ਬੰਦੇ ਕਿ ਜਿੰਨੇ ਵੀ ਆ, ਉਹਨਾਂ ਨੂੰ ਬੁਲਾਓ ਕਿ ਭਾਈ ਤੁਹਾਨੇ ਨਸ਼ਾ ਕਿੰਨੇ ਖਲਵਾਇਆ ਦਾ ਇਹ? ਕਿ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਮੁਤਬਰ ਬੰਦੇ ਹੈਗੇ ਉਰੇ ਕਿ ਅਸੀਂ ਇਸ ਚੀਜ਼ ਨੂੰ ਬੰਦ ਕਰਾਈਏ?
ਸਾਡਾ ਫਰਜ਼ ਬਣਦਾ ਹੈਗਾ, ਲੇਕਿਨ ਸਾਡੇ ਨਾਲ ਕੋਈ ਲੱਗਦਾ ਨਹੀਂ। ਮੇਰੇ ਨਾਲ ਇੱਥੇ ਪੱਚੀ ਤੀਹ ਬੰਦੇ ਨਾਲ ਲੜਾਈ ਹੋਈ ਆ, ਪੱਚੀ ਤੀਹ ਬੰਦੇ ਨਾਲ ਮੇਰੇ ਨਾਲ ਲੜਾਈ ਹੋਈ, ਮੇਰਾ ਹੱਥ ਫ੍ਰੈਕਚਰ ਹੋਇਆ ਉਰੇ।
ਦੇਖੋ ਜੀ, ਨੂੰ ਉਸ ਦਾ ਰਿਪਰੈਜ਼ੈਂਟੇਸ਼ਨ ਵੀ ਦੇ ਕੇ ਆਏ ਸੀ ਐਸਐਸਪੀ ਸਾਹਿਬ ਨੂੰ।
ਮੇਰੇ ਨਾਲ ਇੱਥੇ ਕਿਸੇ ਨੇ ਵੀ ਮੇਰੇ ਨਾਲ
ਰਿਪਰੈਜ਼ੈਂਟੇਸ਼ਨ ਵੀ ਦਿੱਤੀ ਹੈ।
ਨਹੀਂ, ਤੁਹਾਡੇ ਮਹੱਲੇ ਮਹੱਲੇ ਦਾ ਕੋਈ ਮ- ਮ- ਆਪਣਾ ਤੁਹਾਡਾ ਕੋਈ ਪ੍ਰਧਾਨ ਨਹੀਂ ਹੈਗਾ ਮਹੱਲੇ ਦਾ?
ਪ੍ਰਧਾਨ ਸਾਰੇ ਹੀ ਆ ਜੀ, ਸਾਰੇ ਆਪਣੇ ਆਪਣੇ ਅਲੱਗ।
ਪ੍ਰਧਾਨ ਸਾਰੇ ਹੀ ਉਹਦੇ ਘਰ ਤੇ ਹਰੇਕ ਬੰਦਾ ਪ੍ਰਧਾਨ ਬਣ ਜਾਂਦਾਗਾ। ਜਿਹੜਾ ਸਹੀ ਬੰਦਾ ਹੁੰਦਾ ਗਾ, ਉਹਦੇ ਪਿੱਛੇ ਨਹੀਂ ਲੱਗਦੇ। ਉਹ ਕਿਉਂ ਨਹੀਂ ਲੱਗਦੇ? ਕਿਉਂਕਿ ਉਰੇ ਇਹਨਾਂ ਦੀ ਰੋਜ਼ਗਾਰੀ ਆ, ਇਹਨਾਂ ਦੇ ਵਿਹਲੇਪਨ ਹੋ ਗਿਆ ਇਹਨਾਂ ਦਾ। ਉਹ ਵੀ
ਪੀੜੀ ਨਹੀਂ ਬੰਦ ਕਰਾ ਸਕਦੇ ਹੁਣ ਅਸੀਂ ਆ ਦਾਰੂ ਵੀ ਬੰਦ ਕਰਾਓ। ਆਹ ਰੋਜ਼ ਦਾ ਸ਼ਰਾਬੀਆਂ ਮੈਂ ਮੇਰੀ ਹੋਏਗਾ। ਆ ਦਾਰੂ ਵੀ ਬੰਦ ਕਰਾਓ। ਮੈਂ ਮੇਰੀ ਮਾਂ ਦਾ ਕਿੱਦਾਂ ਪੁੱਤਰੀ। ਆ ਦਾਰੂ ਵੀ ਬੰਦ ਕਰਾਓ। ਆ ਦੇਖੋ।
ਸਾਹਿਲ ਬੱਬਲੂ ਕੌਣ ਜਾਣਦਾ ਤੈਨੂੰ ਇਹਨਾਂ ਚੋਂ? ਜਾਣਦਾ? ਕਿਹੜਾ ਘਰ ਹੈ ਤੇਰਾ?
ਵੀ ਨਾਲ ਇਹ ਤਾਂ ਡਰਦੇ ਲੋਕ, ਸਾਨੂੰ ਕੋਈ ਕਿਸੇ ਦਾ ਡਰ ਨਹੀਂ ਹੈਗਾ।
ਕੰਨ ਤੇ ਮਾਰੇ ਦੇ।
ਪਾਗਲ ਸਰ ਜੀ, ਦਿਮਾਗ ਤੇ।
ਕੀ ਹੈ ਇਹ?
ਆ ਮੇਰਾ ਲਾਂਦਾ ਜੀ, ਗੰਡਾ ਮਾਰ ਕੇ ਰੱਖਿਆ ਪਹਿਲੇ ਵਿੱਚੋਂ ਮੇਰੀਆਂ।
ਉਹ ਪਾਗਲ ਹੈ ਜੀ।
ਚੱਲ ਠੀਕ ਹੈ।
ਸਰ, ਅਸੀਂ ਜ਼ਹਿਰ ਵੇਚਦੇ ਨਹੀਂ ਆ, ਕੰਮ ਅਸੀਂ ਕਰਦੇ ਨਹੀਂ ਹੈਗੇ ਆ।
ਕੌਣ ਵੇਚਦਾ ਦੱਸ ਦੇ ਹੁਣ, ਕੌਣ ਵੇਚਦਾ? ਨਹੀਂ, ਹੁਣ ਕੌਣ ਵੇਚਦਾ ਦੱਸ, ਹੁਣ ਦੱਸ ਤਾਂ ਦੇ ਕੌਣ ਵੇਚਦਾ।
ਸਾਰੇ ਸਾਨੂੰ ਕੀ ਪਤਾ ਸਰ?
ਨਹੀਂ, ਫੇਰ ਵੀ ਕੌਣ ਵੇਚਦਾ?
ਕੋਈ ਨਹੀਂ ਵੇਚਦਾ ਹੁਣ ਤੋਰੇ।
ਸਭ ਵੇਚਦਾ, ਤੂੰ ਨਾਮ ਨਹੀਂ ਦੱਸਦੇ ਤੁਸੀਂ।
ਹਾਂ, ਨਾਮ ਦੱਸਾਂਗੇ ਸਰ, ਸਾਨੂੰ ਕੀ ਪਤਾ ਹੋਗਾ ਸਰ? ਤਾਂ ਬੇਵਾ ਜੀ ਤੁਸੀਂ ਸਮਾਨ ਖੰਡਾ ਕੇ ਜਾ ਰਹੇ ਹੋ। ਗਲੀ 'ਚ ਰਹਿੰਦੇ ਸਭ ਡਿਊਟੀ ਕਰਨੀ ਹੈ ਸਰ, ਤਾਂ ਪੱਟੀ ਮੈਸ ਕਰਕੇ ਜਾ ਤੁਸੀਂ ਆ। ਅਸਾਂ ਵੀ ਡਿਊਟੀ ਕਰਨੀ ਹੈ। ਆ ਲਓ, ਖੋਲੋ, ਆ ਖੋਲੋ, ਇਧਰੋਂ ਘਰੇ ਵੈਲੀ ਆ।
ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੈਂਪੇਨ ਲਾਂਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੇ ਪਟਿਆਲਾ ਜ਼ਿਲ੍ਹੇ ਵਿੱਚ ਛੇ ਜਗ੍ਹਾ ਤੇ ਚੱਲ ਰਿਹਾ। ਉਸ ਦੀ ਲੜੀ ਵਿੱਚ ਹੀ ਇੱਥੇ ਅੱਜ ਟਿਆ ਬਸਤੀ ਵਿੱਚ ਵੀ, ਸ਼ਹਿਰ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ। ਸੋ ਇਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈਆਂ ਨੇ। ਆਪਾਂ ਤਿੰਨ ਐਫ ਆਈ ਆਰਸ ਹੋਈਆਂ ਨੇ, ਚਾਰ ਬੰਦੇ ਅਰੈਸਟ ਹੋਏ ਤੇ ਬਾਰਾਂ ਬੰਦੇ ਅਸੀਂ ਸ਼ੱਕੀ ਰਾਉਂਡ ਅਪ ਕੀਤੇ ਨੇ ਤੇ ਚੌਦਾਂ ਸਾਡੇ ਕੋਲ ਵਹੀਕਲ ਨੇ ਜਿਹੜੇ ਕਿ ਸ਼ੱਕੀ ਅਸੀਂ ਆਪਣੀ ਕਸਟਡੀ 'ਚ ਲਏ, ਉਹ ਵੈਰੀਫਾਈ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਹੁਣੇ ਮੈਂ ਇੱਕ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਕਿ ਕੰਮ ਜਿਹੜਾ ਪੁਲਿਸ ਦਾ, ਤੁਸੀਂ ਦੇਖਿਆ ਹੋਊਗਾ ਲੋਕਾਂ ਨੂੰ ਜਦੋਂ ਵੀ ਅਸੀਂ ਹੁਣ ਨਿਕਲ ਰਹੇ ਹਾਂ ਤਾਂ ਲੋਕ ਐਪਰੀਸ਼ੀਏਟ ਵੀ ਕਰ ਰਹੇ ਆ ਤੇ ਇਨਫੋਰਮੇਸ਼ਨ ਵੀ ਦੇ ਰਹੇ। ਸੋ ਮੈਂ ਚਾਹੂੰਗਾ ਕਿ ਲੋਕ ਅੱਗੋਂ ਵੀ ਇਹੋ ਜਿਹੀ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਦੇ ਤੇ ਕੰਮ ਕਰਦੇ ਹੋਏ ਆਪਣੀ ਸਟ੍ਰੈਟਜੀ ਕੋਈ ਚੇਂਜ ਕਰਨ ਦੀ ਲੋੜ ਹੈ ਤੇ ਉਹਨੂੰ ਚੇਂਜ ਕਰਦੇ ਹੋਏ ਆਪਾਂ ਇਫੈਕਟਿਵ ਐਕਸ਼ਨ ਲੈ ਸਕੀਏ, ਤਾਂ ਜੋ ਜਿਹੜਾ ਨਸ਼ੇ ਦਾ ਕੰਮ ਹੈ ਇਹਨੂੰ ਬਿਲਕੁਲ ਬੰਦ ਕੀਤਾ ਜਾ ਸਕੇ।
ਸਰ, ਇਲਾਕੇ ਦੇ ਲੋਕ ਕਹਿ ਰਹੇ ਕਿ ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ, ਉਸ ਤੋਂ ਬਾਅਦ ਬਹੁਤ ਹੀ ਸਖਤਾਈ ਵੀ ਹੋਈ ਹੈ, ਪਰ ਉਹ ਕਹਿੰਦੇ ਕੁਝ ਕੁ ਬੰਦੇ ਹੈਗੇ ਜੋ ਰਾਤ ਨੂੰ ਨਸ਼ਾ ਜਿਹੜਾ ਵੇਚ ਰਹੇ, ਉਸ ਲਈ ਉਹ ਕਹਿ ਰਹੇ ਆ, ਮਹੱਲੇ ਦੇ ਜੋ ਲੋਕ ਕਹਿ ਰਹੇ ਕਿ ਅਗਰ ਉਰੇ ਮੁਲਾਜ਼ਮਾਂ ਦੀ ਜਾਂ ਪੀਸੀਆਰ ਕੋਈ ਲਾਇਆ ਜਾਵੇ, ਬਾਹਰਲਾ ਬੰਦਾ ਹੀ ਨਹੀਂ ਐਂਟਰ ਹੋਏਗਾ ਮਹੱਲੇ ਦੇ ਵਿੱਚ।
ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਹੁਣੇ ਉਹ ਮਾਤਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਮੈਨੂੰ ਕੁਝ ਨਾਮ ਵੀ ਦੱਸੇ ਨੇ ਤੇ ਕੁਝ ਇਹ ਵੀ ਕਿਹਾ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਔਡ ਟਾਈਮਸ ਤੇ ਜੇ ਇੱਥੇ ਗਸ਼ਤ ਰੱਖੀ ਜਾਵੇ ਕਿ ਕਿਸੇ ਵੇਲੇ ਰਾਤ ਨੂੰ ਹੋ ਜਾਏ, ਕਿਸੇ ਵੇਲੇ ਸ਼ਾਮ ਨੂੰ ਹੋ ਜਾਏ, ਕਿਸੇ ਵੇਲੇ ਸੁਬਾਹ ਹੋ ਜਾਏ, ਤੇ ਉਹ ਇੱਕ ਡਰ ਕ੍ਰੀਏਟ ਹੋਊਗਾ, ਸੋ that ਕਿ ਜਿਹੜਾ ਨਸ਼ਾ ਕੋਈ ਵੇਚਦਾ ਛੁਪ ਛੁਪ ਕੇ, ਓਪਨਲੀ ਨਸ਼ਾ ਵਿਕਣਾ ਤਾਂ ਬਿਲਕੁਲ ਬੰਦ ਹੋ ਗਿਆ, ਬਟ ਜੇ ਕੋਈ ਛੁਪ ਕੇ ਵੇਚਦਾ ਤਾਂ ਉਹਦੇ ਮਨ 'ਚ ਵੀ ਡਰ ਰਹੇ। ਸੋ ਉਹ ਅਸੀਂ ਇੰਪਲੀਮੈਂਟ ਕਰਾਂਗੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਸਟ੍ਰੈਟਜੀ ਚੇਂਜ ਹੁੰਦੀ ਰਹੂਗੀ ਇਫੈਕਟਿਵਨੈਸ ਮੇਨਟੇਨ ਕਰਨ ਵਾਸਤੇ, ਐਫੀਸ਼ੀਐਂਸੀ ਮੇਨਟੇਨ ਕਰਨ ਵਾਸਤੇ।
ਸਰ, ਬਾਕੀ ਹੋ ਗਏ ਮੁਹੱਲੇ ਕੀ ਹੋਏਗੀ?
ਹਾਂਜੀ, ਅੱਜ ਚੱਲ ਰਹੀ ਹੈ ਪਟਿਆਲਾ ਜ਼ਿਲ੍ਹੇ 'ਚ ਅਲੱਗ-ਅਲੱਗ ਜਗ੍ਹਾ ਚੱਲ ਰਹੀ ਹੈ, ਜਿਵੇਂ ਨਾਭੇ ਚੱਲ ਰਹੀ ਹੈ, ਰਾਜਪੁਰੇ ਚੱਲ ਰਹੀ ਹੈ, ਸ਼ਹਿਰ 'ਚ ਚੱਲ ਰਹੀ ਹੈ, ਫਿਰ ਪਾਤੜਾਂ ਚੱਲ ਰਹੀ ਹੈ। ਸੋ ਅਲੱਗ-ਅਲੱਗ ਜਗ੍ਹਾ 'ਤੇ ਚੱਲ ਰਹੀ ਹੈ ਤੇ ਅਸੀਂ ਕੋਲੇਟ ਕਰਕੇ ਇਨਫੋਰਮੇਸ਼ਨ ਕਿ ਸ਼ਾਮ ਤੱਕ ਕੀ ਐਕਸ਼ਨ ਹੋਇਆ, ਕੀ ਰਿਕਵਰੀਜ਼ ਹੋਈਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਸਰ ਡਰੱਗ ਮਾਫੀਆ?
ਮੈਸੇਜ ਮੈਂ ਪਬਲਿਕ ਨੂੰ ਇਹ ਦੇਣਾ ਚਾਹੂੰਗਾ ਕਿ ਜਿਹੜੀ ਵੀ ਇਨਫੋਰਮੇਸ਼ਨ ਹੈ ਉਹ ਸਾਡੇ ਨਾਲ ਸ਼ੇਅਰ ਕਰਨ, ਇੱਕ ਸੌ ਬਾਰਾਂ ਤੇ ਸ਼ੇਅਰ ਕਰਨ ਜਾਂ ਜਿਹੜਾ ਟੋਲ ਫ੍ਰੀ ਨੰਬਰ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਵਾਸਤੇ ਲਾਂਚ ਹੋਇਆ ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਡਬਲ ਜ਼ੀਰੋ, ਉਹਦੇ ਤੇ ਇਨਫੋਰਮੇਸ਼ਨ ਦੇਣ ਤੇ ਉਹਦੇ ਤੇ ਨਾਮ ਵੀ ਗੁਪਤ ਰੱਖਿਆ ਜਾਂਦਾ, ਪਹਿਚਾਣ ਵੀ ਗੁਪਤ ਰੱਖੀ ਜਾਂਦੀ ਹੈ। ਤੇ ਜਿਹੜੇ nashatasakr ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਚੰਗੀ ਗੱਲ ਹੈ, ਨਹੀਂ ਤੇ ਪੁਲਿਸ ਵੱਲੋਂ ਚੰਗੀ ਕਾਰਵਾਈ ਹੋਊਗੀ, ਇਫੈਕਟਿਵ ਕਾਰਵਾਈ ਹੋਊਗੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਊਗਾ।
ਠੀਕ ਹੈ।